ਪੱਕਾ ਗੁਰੂ ਕਰਮਾਂ ਨਾਲ ਮਿਲਦਾ ਹੈ, ਨਸੀਬਾਂ ਨਾਲ ਮਿਲਦਾ। ਜਿਹਦੇ ਕਰਮਾਂ ਦੇ ਵਿੱਚ ਪੱਕਾ ਗੁਰੂ ਹੋਊਗਾ, ਉਹੀ ਪੱਕੇ ਗੁਰੂ ਦੇ ਚਰਨਾਂ ਦੇ ਵਿੱਚ ਝੁਕੂਗਾ। ਜਿਹੜਾ ਗੁਰੂ ਦੇ ਨਾਲ ਪ੍ਰੇਮ ਕਰਦਾ ਹੁੰਦਾ, ਉਹ ਡੋਲਦਾ ਨਹੀਂ। ਉਹਨੂੰ ਆਪਣਾ ਟੀਚੇ ਤਾਂ ਹੀ ਧਿਆਨ ਹੁੰਦਾ, ਆਪਣੇ ਨਿਸ਼ਾਨੇ ਤੇ ਨਿਗਾਹ ਹੁੰਦੀ ਹੈ ਵੀ ਆਪਾਂ ਉਹ ਪੂਰਾ ਕਰਨਾ ਹੈ। ਮੈਂ ਕੁਰਾਨ ਸ਼ਰੀਫ ਵੀ ਪੜ੍ਹਿਆ, ਬਾਈਬਲ ਵੀ ਪੜ੍ਹੀ ਆ, ਗੀਤਾ ਵੀ ਪੜ੍ਹੀ ਆ, ਮੈਂ ਪੜ੍ਹਦਾ ਜਿੰਨਾ ਮੈਂ ਪੜ੍ਹਨ ਦਾ ਸ਼ੌਂਕ ਰੱਖਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਉੱਚਾ ਕੋਈ ਵੀ ਨਹੀਂ ਹੋ ਸਕਦਾ। ਕਿਰਪਾ ਕਰਕੇ ਸੰਗਤ ਦੇ ਅੱਗੇ ਬੇਨਤੀ ਹੈ, ਫੋਨਾਂ ਤੋਂ ਪਾਠ ਕਰਨਾ ਛੱਡੋ, ਚੌਂਕੜਾ ਮਾਰ ਕੇ ਮਹਾਰਾਜ ਸਾਹਿਬ ਦੀ ਬਾਣੀ ਦਾ ਜਾਪ ਕਰਨ ਦੇ ਵਿੱਚ ਆਨੰਦ ਹੈ, ਉਹ ਫੋਨ ਦੇ ਵਿੱਚ ਨਹੀਂ। ਗੁਰੂ ਕਿਰਪਾ ਕਰਦਾ ਹੈ ਤਦ ਹੀ ਇਹ ਖੇਡ ਵਾਪਰ ਸਕਦੀ ਹੈ। ਜੋ ਵੀ ਗੁਰੂ ਦੇ ਵਾਲੇ ਪਾਸੇ ਲੱਗਦਾ ਹੈ ਨਾ, ਉਹ ਸਿਰਫ ਗੁਰੂ ਦੇ ਪ੍ਰਸਾਦ ਦੁਆਰਾ, ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੇ ਤਰਸ ਦੁਆਰਾ ਹੀ ਲੱਗ ਸਕਦਾ ਹੈ।
ਸਾਰੀ ਗੁਰਬਾਣੀ ਨੂੰ ਸਮਝਣਾ, ਇਹ ਤੁਹਾਨੂੰ ਜ਼ੁਬਾਨੀ ਕੰਠ ਹੈ ਜਾਂ ਕਿਤੋਂ ਸਹਾਇਤਾ ਵੀ ਲੈਣੀ ਪੈਂਦੀ ਹੈ?
ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਮਤਲਬ ਮਿਸਾਲ ਵੀ ਹੈ, ਇੱਕ ਤਰ੍ਹਾਂ ਦਾ ਇੱਕ ਗਹਿਣਾ ਵੀ ਆਪਾਂ ਛੱਡ ਕੇ ਜਾਣਾ। ਗਹਿਣਾ ਤਾਂ ਕਹਿਣਾ ਛੋਟੀ ਗੱਲ ਹੋਊਗੀ, ਇਹ ਤਾਂ ਸਰਬਉੱਤਮ ਸੇਵਾ ਹੈਗੀ। ਜਦੋਂ ਸ਼ੁਰੂ ਆਰੰਭਤਾ ਕੀਤੀ ਸੀ, ਉਦੋਂ ਮੈਂ ਆਪਦੇ ਨੂੰ ਮਤਲਬ ਸੇਵਾ ਕੀਤੀ ਸ਼ੁਰੂ, ਫਿਰ ਹੁਣ ਸੰਗਤ ਬਹੁਤ ਸਾਰੀ ਜੁੜੀ ਹੋਈ ਆ। ਕਿਰਪਾ ਕਰਕੇ ਬੇਨਤੀ ਹੈ ਸੰਗਤ ਨੂੰ ਵੀ ਇਹ ਜਿਹੜੀ ਸੇਵਾ ਨਾ ਮਹਾਰਾਜ ਦੀ ਇਸ ਮਾਇਆ ਕਰਕੇ ਕਦੇ ਰੁਕਣ ਨਾ ਦੇ। ਗੋਲਡ ਦੇ ਨਾਲ ਇੱਕ ਹੋਰ ਹੈ ਵੀ ਛੋਟਾ ਥੋੜਾ ਬਲਬ ਵੀ ਲਾਵਾਂਗੇ ਤਾਂ ਗੋਲਡ ਦੇ ਨਾਲ ਚਮਕ ਪੈਣੀ ਆ, ਮਹਾਰਾਜ ਦੇ ਵਿੱਚੋਂ ਪ੍ਰਕਾਸ਼ ਆਇਆ ਕਰੇ ਕੁਦਰਤੀ।
ਸਾਰੇ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਹੋ ਤੇ ਮੰਨ ਲਓ ਇੱਧਰ ਗੁਰੂ ਵਾਲੇ ਪਾਸੇ ਆਉਣਾ, ਗੁਰੂ ਵਾਲੇ ਬਣਨਾ, ਇਹ ਕਿਵੇਂ ਸਾਰਾ ਕੁਝ ਹੋਇਆ?
ਜਿਹੜਾ ਦੁੱਖ ਦੇ ਵਿੱਚੋਂ ਸੁੱਖ ਨਿਕਲਿਆ ਹੋਵੇ ਨਾ, ਉਹ ਆਨੰਦ ਰੂਪ ਬਣ ਜਾਂਦਾ।
ਕਿਵੇਂ ਮਨ ਦੇ ਵਿੱਚ ਵਿਚਾਰ ਆਉਂਦਾ ਹੈ, ਕਿਵੇਂ ਸਾਰੀ ਚੀਜ਼ ਹੁੰਦੀ?
ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਦਾ ਜਿਹੜਾ ਹੁੰਦਾ ਜੀ ਕਾਰਜ, ਇਹ ਤਾਂ ਦੇਖੋ ਗੁਰੂ ਕਿਰਪਾ ਕਰੇ, ਗੁਰੂ ਕਿਰਪਾ ਕਰਦਾ ਤਦ ਹੀ ਇਹ ਖੇਡ ਵਾਪਰ ਸਕਦੀ ਹੈ। ਨਹੀਂ ਜਿਹੜੇ ਸੁੰਦਰ ਲਿਖਾਈ ਲਿਖਣ ਵਾਲੇ ਜਾਂ ਹੋਂ ਆਪਣੇ ਜਗਤ ਦੇ ਵਿੱਚ ਬਹੁਤ ਨੇ। ਇਸ ਕਰਕੇ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਜਿਹੜਾ ਕਾਰਜ ਹੈ ਇਹ ਆਰੰਭ ਕਰਨ ਤੋਂ ਲੈ ਕੇ ਤੇ ਸੰਪੂਰਨ ਹੋਣ ਤੱਕ ਸਾਰੀ ਗੁਰੂ ਦੀ ਕਿਰਪਾ ਵਰਤਣੀ ਹੈ। ਕਿਉਂਕਿ ਜੋ ਵੀ ਹੈ ਗੁਰਪ੍ਰਸਾਦ ਹੀ ਹੁੰਦਾ। ਜਦੋਂ ਆਪਾਂ ਕੋਈ ਬਾਣੀ ਸ਼ੁਰੂ ਕਰਦੇ ਹਾਂ ਜਾਂ ਸ਼ਬਦ ਪੜ੍ਹਦੇ ਹਾਂ, ਉਦੋਂ ਪਹਿਲਾਂ ਗੁਰੂ ਸਾਹਿਬ ਕਹਿੰਦੇ ਨੇ ਏਕ ਓੰਕਾਰ ਤੇ ਸਤਿਗੁਰ ਪ੍ਰਸਾਦ। ਜੋ ਵੀ ਗੁਰੂ ਦੇ ਵਾਲੇ ਪਾਸੇ ਲੱਗਦਾ ਹੈ ਨਾ, ਉਹ ਸਿਰਫ ਗੁਰੂ ਦੇ ਪ੍ਰਸਾਦ ਦੁਆਰਾ, ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੇ ਤਰਸ ਦੁਆਰਾ ਹੀ ਲੱਗ ਸਕਦਾ ਹੈ। ਤੇ ਗੁਰੂ ਸਾਹਿਬ ਨੇ ਮੇਰੇ ਤੇ ਕਿਰਪਾ ਕੀਤੀ ਹੈ ਵੀ ਜੇ ਇੰਨੀ ਇੰਨੀ ਕਾਇਨਾਤ ਦੇ ਵਿੱਚੋਂ, ਇੰਨੀ ਖਲਕਤ ਦੇ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਮੈਨੂੰ ਚੁਣਿਆ ਤੇ ਆਹ ਸੇਵਾ ਲਾਈ ਹੈ ਜੀ।
ਜੇ ਮੈਂ ਗੱਲ ਕਰਾਂ ਤਾਂ ਸਾਰੀ ਗੁਰਬਾਣੀ ਨੂੰ ਸਮਝਣਾ, ਇਹ ਤੁਹਾਨੂੰ ਜ਼ੁਬਾਨੀ ਕੰਠ ਹੈ ਜਾਂ ਕਿਤੋਂ ਸਹਾਇਤਾ ਵੀ ਲੈਣੀ ਪੈਂਦੀ ਹੈ?
ਦੇਖੋ ਜੀ, ਜਿਹੜਾ ਬਾਣੀ ਕੰਠ ਕਰਨਾ ਉਹ ਵੱਖਰਾ ਵਿਸ਼ਾ ਤੇ ਗੁਰਬਾਣੀ ਲਿਖਣੀ ਉਹ ਵੱਖਰਾ ਵਿਸ਼ਾ।
ਉਤਾਰਾ ਜਿਹੜਾ ਕਰਨਾ ਪੈਂਦਾ ਨਾ ਜੀ, ਉਹ ਸਰੂਪ ਜਿਹੜੇ ਆਪਣੇ ਸ਼ੁਧਾਈ ਵਾਲੇ ਸਰੂਪ, ਆਪ ਜੀ ਨੇ ਸੰਗਤ ਨੇ ਦਰਸ਼ਨ ਵੀ ਕੀਤੇ ਨੇ, ਸ਼ੁਧਾਈ ਵਾਲੇ ਸਰੂਪ ਹੁੰਦੇ ਨੇ ਨਾ ਜਿਹੜੇ, ਉਹਨਾਂ ਤੋਂ ਵੇਖ ਕੇ ਉਤਾਰਾ ਕਰਦੇ ਆ, ਕਿਉਂਕਿ ਕਈ ਵਾਰ ਔਂਕੜ, ਦਲੈਂਕੜ, ਸਿਹਾਰੀ, ਵਿਹਾਰੀ ਆਪਣੇ ਉਚਾਰਨ ਦੇ ਵਿੱਚ ਘੱਟ ਬੋਲਦੇ ਹਾਂ ਆਪਾਂ। ਜਿਵੇਂ ਇੱਕ ਸ਼ਬਦ ਹੈ ਗੁਰਬਾਣੀ ਦੇ ਵਿੱਚ, ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ, ਉੱਥੇ ਮੋਰੀ ਦੇ ਉੱਤੇ ਬਿੰਦੀ ਲੱਗੀ ਨਹੀਂ, ਪਰ ਆਪਾਂ ਬੋਲ ਬਿੰਦੀ ਰਹੇ ਹਾਂ। ਤੇ ਇਸ ਕਰਕੇ ਫਿਰ ਉਹ ਆਪਾਂ ਉਚਾਰਨ ਦੇ ਵਿੱਚ ਕਈ ਵਾਰ ਔਂਕੜ ਦਲੈਂਕੜ ਕਿਤੇ ਬੋਲਦੇ ਆ, ਕਿਤੇ ਨਹੀਂ ਬੋਲਦੇ, ਉਹ ਉਚਾਰਨ ਵੱਖਰਾ ਹੁੰਦਾ ਹੈ ਤੇ ਉਤਾਰਾ ਵੱਖਰਾ ਹੁੰਦਾ। ਉਤਾਰਾ ਉਸੇ ਸਰੂਪ ਤੋਂ ਵੇਖ ਕੇ ਕਰ ਰਹੇ ਹਾਂ, ਜਿਹੜੇ ਸੁਧਾਈ ਵਾਲੇ ਸਰੂਪ ਸਾਡੇ ਪ੍ਰਚਲਿਤ ਨੇ ਉਹਨਾਂ ਤੋਂ ਵੇਖ ਕੇ ਉਤਾਰਾ ਹੋ ਰਿਹਾ ਹੈ, ਤੇ ਤਾਂ ਜੋ ਸਾਡੇ ਕੋਲੋਂ ਕੋਈ ਕਮੀ ਨਾ ਰਹਿ ਜਾਵੇ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਮਤਲਬ ਮਿਸਾਲ ਵੀ ਹੈ, ਇੱਕ ਤਰ੍ਹਾਂ ਦਾ ਇੱਕ ਗਹਿਣਾ ਵੀ ਆਪਾਂ ਛੱਡ ਕੇ ਜਾਣਾ। ਗਹਿਣਾ ਤਾਂ ਕਹਿਣਾ ਛੋਟੀ ਗੱਲ ਹੋਊਗੀ, ਇਹ ਤਾਂ ਸਰਬਉੱਤਮ ਸੇਵਾ ਹੈਗੀ, ਤੇ ਜੋ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਆਪਾਂ ਛੱਡ ਕੇ ਜਾਣੀ ਹੈ, ਤੇ ਇਸ ਕਰਕੇ ਸੋਚਦੇ ਹਾਂ ਵੀ ਇਹਦੇ ਵਿੱਚ ਕੋਈ ਕਮੀ ਊਣਤਾਈ ਕੋਈ ਕਿਸੇ ਤਰ੍ਹਾਂ ਦੀ ਰਹਿ ਨਾ ਜਾਵੇ, ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨਾ ਵੀ ਸੁਧਾਈ ਨਾਲ ਹੋ ਸਕੇ ਓਨਾ ਹੋ ਜਾਵੇ।
ਕਿੰਨੇ ਅੰਗ ਹੁਣ ਤੱਕ ਸੰਪੂਰਨ ਹੋ ਚੁੱਕੇ ਆ ਤੇ ਕਿੰਨਾ ਟਾਈਮ ਹੋ ਗਿਆ ਇਹ ਸੇਵਾ ਕਰਦੇ?
ਕਮ ਤੋਂ ਕਮ 3 ਸਾਲ ਹੋ ਗਏ ਨੇ ਸੇਵਾ ਕਰਦਿਆਂ ਨੂੰ ਵੀ, ਤੇ 365 ਅੰਗ ਸੰਪੂਰਨ ਹੋ ਗਏ ਨੇ। ਉਹਨਾਂ ਦੇ ਉੱਤੇ ਮੈਂ ਬਿਲਕੁਲ ਸਾਰਿਆਂ ਦੇ ਉੱਤੇ ਗੋਲਡ ਲਾ ਰਿਹਾ। ਆਪ ਜੀ ਸੰਗਤ ਨੇ ਵੇਖਿਆ ਵੀ, ਇਹ ਦਰਸ਼ਨ ਵੀ ਕਰਵਾਏ ਨੇ ਆਪਾਂ ਨੂੰ, ਆਪ ਜੀ ਨੂੰ। ਉਹ ਸਾਰੇ ਦੇ ਉੱਤੇ ਸਾਈਡ ਦੇ ਉੱਤੇ ਗੋਲਡ ਲੱਗ ਜਾਏਗਾ। ਮੀਨਾਕਾਰੀ ਹੋਈ ਵੀ ਜਿੱਥੇ ਆਪਾਂ ਬੇਲਕਾਰੀ ਬਣਾਉਂਦੇ ਆ ਉੱਥੇ ਗੋਲਡ ਲੱਗ ਜਾਏਗਾ, ਜਿੱਥੇ ਖਾਲੀ ਥਾਂ ਹੋਊਗੀ ਉੱਥੇ ਗੋਲਡ ਲੱਗ ਜਾਣਾ। ਉਹ ਗੋਲਡ ਲਾਉਣ ਦਾ ਕਾਰਨ ਇਹ ਹੈ ਵੀ ਇਹ ਮਹਾਰਾਜ ਸਾਹਿਬ ਦੀ ਕਾਗਜ਼ ਨੂੰ ਸੇਫ ਕੀਤਾ ਜਾ ਸਕੇ, ਵੀ ਕਈ ਵਾਰ ਕੋਈ ਸਲਾਬ ਕਰਕੇ ਜਾਂ ਕਿਸੇ ਘੁਣ ਕਰਕੇ ਜਾਂ ਕਿਸੇ ਤਰ੍ਹਾਂ ਉਹ ਖਰਾਬ ਨਾ ਹੋਵੇ। ਵੈਸੇ ਤਾਂ ਸ਼ਾਹੀ ਦੇ ਵਿੱਚ ਵੀ ਨੀਲਾ ਥੋਥਾ ਪਾਇਆ ਹੈ, ਗੋਲਡ ਵੀ ਪਿਆ ਹੈ, ਵੀ ਇਹ ਸ਼ਾਹੀ ਕਰਕੇ ਵੀ ਬਚਤ ਰਹਿ ਜੂ, ਫਿਰ ਉਹ ਗੋਲਡ ਲਾਉਣ ਨਾਲ ਵੀ ਬਚਤ ਰਹਿ ਜੂ।
ਗੋਲਡ ਲਾਉਣ ਦਾ ਮਕਸਦ ਤਾਂ ਤੁਸੀਂ ਸਾਨੂੰ ਦੱਸਤਾ ਵੀ ਕੀ ਹੈ, ਤੇ ਹੁਣ ਜਿਹੜੀ ਇਹ ਸੇਵਾ ਹੈਗੀ ਆ ਤਾਂ ਖਰਚ ਬਹੁਤ ਹੋ ਜਾਂਦਾ ਉਹ, ਕਿਉਂਕਿ ਇਕੱਲੇ ਇਕੱਲੇ ਅੰਗ ਉੱਤੇ ਗੋਲਡ ਲੱਗਣਾ ਤੇ ਉਹ ਮੀਨਾਕਾਰੀ ਕਰਨਾ, ਤੇ ਫਿਰ ਇਹ ਕਿੰਨਾ ਕੁ ਖਰਚ ਹੁਣ ਤੱਕ ਹੋ ਚੁੱਕਿਆ? ਤੇ ਸੇਵਾ ਜਿਹੜੀ ਹੈ ਖਰਚ ਦੀ ਗੱਲ ਆਪਾਂ ਕਰਕੇ ਤੁਸੀਂ ਆਪਦੇ ਵੱਲੋਂ ਕਰਦੇ ਹੋ?
ਨਹੀਂ ਨਹੀਂ, ਇਹ ਤਾਂ ਦੇਖੋ ਜੀ, ਜਦੋਂ ਸ਼ੁਰੂ ਆਰੰਭਤਾ ਕੀਤੀ ਸੀ ਉਦੋਂ ਮੈਂ ਆਪਦੇ ਨੂੰ ਮਤਲਬ ਸੇਵਾ ਕੀਤੀ ਸ਼ੁਰੂ, ਫਿਰ ਹੁਣ ਸੰਗਤ ਬਹੁਤ ਸਾਰੀ ਜੁੜੀ ਹੋਈ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀਰ ਨੇ। ਹੁਣ ਮੈਂ ਅੱਗੇ ਹੋਰ ਵੀ ਬੇਨਤੀ ਕਰਨਾ ਸੰਗਤ ਦੇ ਵਿੱਚੋਂ, ਸੰਗਤ ਨੂੰ ਵੀ ਇਹ ਸੇਵਾ ਕਿਰਪਾ ਕਰਕੇ ਸੰਗਤ ਜੀ ਆਪਾਂ ਹੋਰ ਥਾਵਾਂ ਦੇ ਉੱਤੇ, ਘਰਾਂ ਦੇ ਵਿੱਚ, ਵਿਆਹਾਂ ਸ਼ਾਦੀਆਂ ਤੇ ਹੋਰ ਕਿਸੇ ਥਾਵਾਂ ਦੇ ਉੱਤੇ ਆਪਾਂ ਬਥੇਰਾ ਖਰਚ ਕਰਦੇ ਹਾਂ। ਕਿਰਪਾ ਕਰਕੇ ਬੇਨਤੀ ਹੈ ਸੰਗਤ ਨੂੰ ਵੀ ਇਹ ਜਿਹੜੀ ਸੇਵਾ ਨਾ ਮਹਾਰਾਜ ਦੀ ਇਸ ਮਾਇਆ ਕਰਕੇ ਕਦੇ ਰੁਕਣ ਨਾ ਦਿਓ, ਕਿਰਪਾ ਕਰਕੇ ਬੇਨਤੀ ਹੈ ਸਾਰੀ ਸੰਗਤ ਨੂੰ। ਪਹਿਲਾਂ ਮੈਂ ਕਦੇ ਕਿਹਾ ਨਹੀਂ, ਪਰ ਕਾਰਨ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਹਰੇਕ ਅੰਗ ਦੇ ਉੱਤੇ ਆਪਾਂ ਸੋਨਾ ਲਾਉਣਾ ਹੀ ਲਾਉਣਾ, ਕਿਉਂਕਿ ਉਹ ਮਹਾਰਾਜ ਦਾ ਉਮਰ ਲੰਮੇਰੀ ਹੋ ਜੇ। ਜਿਲਤ ਦੇ ਉੱਤੇ ਸੋਨਾ ਲੱਗਣਾ ਹੈ, ਜਿਲਤ ਦੇ ਵਿੱਚ ਆਪਾਂ ਚੰਦਨ ਦੀ ਲੱਕੜ ਲਾਉਣੀ ਹੈ, ਤਾਂ ਜੋ ਮਹਾਰਾਜ ਸਾਹਿਬ ਨੂੰ ਆਪਾਂ ਪ੍ਰਕਾਸ਼ ਕਰਿਆ ਕਰੀਏ, ਕੁਦਰਤੀ ਮਹਾਰਾਜ ਦੇ ਵਿੱਚੋਂ ਖੁਸ਼ਬੂ ਆਇਆ ਕਰੇ, ਸਾਨੂੰ ਕੋਈ ਲਿਕੁਇਡ ਵਗੈਰਾ ਮਹਾਰਾਜ ਦੇ ਉੱਤੇ ਛਿੜਕਣਾ ਨਾ ਪਵੇ। ਤੇ ਗੋਲਡ ਦੇ ਨਾਲ ਇੱਕ ਹੋਰ ਹੈ ਵੀ ਛੋਟਾ ਥੋੜਾ ਬਲਬ ਵੀ ਲਾਵਾਂਗੇ ਤਾਂ ਗੋਲਡ ਦੇ ਨਾਲ ਚਮਕ ਪੈਣੀ ਆ, ਮਹਾਰਾਜ ਦੇ ਵਿੱਚੋਂ ਪ੍ਰਕਾਸ਼ ਆਇਆ ਕਰੇ ਕੁਦਰਤੀ।
ਵੀ ਜਿੰਨਾ ਸਤਿਕਾਰ ਕਰ ਸਕਦੇ ਹਾਂ ਆਪਾਂ ਗੁਰੂ ਸਾਹਿਬ ਦਾ ਕਰ ਸਕੀਏ। ਤੇ ਇਸ ਕਰਕੇ ਸਾਰਾ ਕਾਰਜ ਗੁਰੂ ਸਾਹਿਬ ਨੇ ਕਰਨਾ। ਦੇਖੋ, ਕਿਸੇ ਦੇ ਮਨ ਦੇ ਵਿੱਚ ਵਸ ਕੇ ਜਾਂ ਇਹ ਇਕੱਲੇ ਦਾ ਮੇਰਾ ਕਾਰਜ ਹੈ, ਇਹ ਸਾਰੇ ਜ਼ਾਹਰ ਪੀਰ ਜਗਤ ਗੁਰਬਾਬਾ ਵੀ ਸਾਰੇ ਜਗਤ ਦਾ ਬਾਬਾ ਹੈ, ਸਾਰੇ ਜਗਤ ਦਾ ਗੁਰੂ ਹੈ। ਇਹ ਸਾਰੇ ਸਿੱਖਾਂ ਦਾ ਫਰਜ਼ ਬਣਦਾ ਵੀ ਇਹ ਸੇਵਾ ਨੂੰ ਅਸੀਂ ਰਲ ਮਿਲ ਕੇ ਕਰੀਏ। 5 ਸਾਲਾਂ ਨੂੰ ਹੋਰ ਸੰਪੂਰਨ ਕਰ ਦਈਏ, ਕਿਉਂਕਿ ਉਹਦੇ ਉੱਤੇ ਸਾਰੀ ਸੇਵਾ ਜਿਹੜੀ ਕੰਪਲੀਟ ਹੋ ਜਾਵੇ। ਤੇ ਬਾਕੀ ਫਿਰ ਕਈ ਵਾਰ ਗੁਰੂ ਸਾਹਿਬ ਦੀ ਮਰਜ਼ੀ ਹੈ, ਉਹ ਕੀ ਪਤਾ ਕਿੰਨਾ ਸਮਾਂ ਲੈਣਾ ਚਾਹੁੰਦੇ ਨੇ, ਹਨਾ? ਜਾਂ ਇਹ ਵੀ ਨਹੀਂ ਪਤਾ ਵੀ ਸੇਵਾ ਚੱਲਦੀ ਦੇ ਵਿੱਚੋਂ ਮੈਨੂੰ ਮਹਾਰਾਜ ਸਾਹਿਬ ਨੇ ਸਵਾਸ ਹੀ ਨਾ ਬਖਸ਼ੇ ਹੋਣ ਉਹਨੇ, ਹਨਾ, ਵੀ ਕੋਈ ਹੋਰ ਸੰਪੂਰਨ ਕਰੇ ਆ ਕੇ। ਪਰ ਮੇਰਾ ਆਪਦਾ ਜਿਹੜਾ ਅਨੁਮਾਨ ਹੈ ਵੀ 5 ਸਾਲਾਂ ਤੱਕ ਹੋਰ ਸੇਵਾ ਸਾਰੀ ਸੰਪੂਰਨ ਹੋ ਜਾਣੀ ਹੈ।
ਸਾਰੇ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਹੋ ਤੇ ਮਤਲਬ ਇੱਧਰ ਗੁਰੂ ਵਾਲੇ ਪਾਸੇ ਆਉਣਾ, ਗੁਰੂ ਵਾਲੇ ਬਣਨਾ, ਇਹ ਕਿਵੇਂ ਸਾਰਾ ਕੁਝ ਹੋਇਆ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਮਹਾਰਾਜ ਰਹਿਰਾਸ ਸਾਹਿਬ ਦੇ ਵਿੱਚ ਕਹਿੰਦੇ ਨੇ ਦੁੱਖ ਦਾਰੂ ਸੁੱਖ ਰੋਗ ਪਿਆ, ਵੀ ਜਾਂ ਸੁਖ ਤਾਮ ਨਾ ਹੋਏ। ਜਿਹੜਾ ਦੁੱਖ ਦੇ ਵਿੱਚੋਂ ਸੁੱਖ ਨਿਕਲਿਆ ਹੋਵੇ ਨਾ, ਉਹ ਆਨੰਦ ਰੂਪ ਬਣ ਜਾਂਦਾ। ਹੁਣ ਸਤਿਗੁਰੂ ਨੇ ਪਹਿਲਾਂ ਦੁੱਖ ਦੀ ਚੋਟ ਦਿੱਤੀ, ਤਾਂ ਕਰਕੇ ਫਿਰ ਮਨ ਸਿੱਖੀ ਵਾਲੇ ਪਾਸੇ ਨੂੰ ਮੁੜਿਆ, ਕਿਉਂਕਿ ਮਨ ਹਠੀ ਹੁੰਦਾ ਹੈ, ਜਦੋਂ ਤੱਕ ਇਹਨੂੰ ਡੰਡਾ ਨਾ ਪਵੇ ਉਦੋਂ ਤੱਕ ਇਹ ਮੁੜਦਾ ਨਹੀਂ। ਤੇ ਦੂਸਰੀ ਗੱਲ ਵੀ ਸਿੱਖੀ ਨਾਲ ਜੁੜਨ ਦਾ ਕਾਰਨ ਇਹ ਹੈ ਵੀ ਮੈਂ ਮੰਨਦਾ ਵੀ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਦਾਤ ਜੇ ਕੋਈ ਹੈ ਤਾਂ ਉਹ ਗੁਰਸਿੱਖੀ ਦੀ ਦਾਤ ਹੈ। ਕਿਉਂਕਿ ਨਾ ਤਾਂ ਆਪਾਂ ਕਿਸੇ ਧਰਮ ਦੇ ਵਿੱਚ ਜਾ ਵੜੀਏ, ਕਿਸੇ ਧਰਮ ਦੀ ਨਿਖੇਧੀ ਨਹੀਂ ਕਰਦਾ ਮੈਂ, ਬੁਰਾਈ ਨਹੀਂ ਕਰਦਾ, ਮੈਂ ਇਹ ਗੱਲ ਕਹਿੰਦਾ ਵੀ ਕਿਸੇ ਧਰਮ ਦੇ ਵਿੱਚ ਗੁਰੂ ਪੀਰ ਪੈਗੰਬਰ ਨੂੰ ਆਪਾਂ ਵੇਖ ਲਈਏ, ਉਹਨਾਂ ਨੇ ਕੀ ਕੀਤਾ ਹੈ ਵੀ ਕਿਸੇ ਨੇ ਧਨ ਦਾਨ ਕਰਤਾ, ਘਰ-ਬਾਰ ਸੋ ਜੋ ਵੀ ਕਰ ਦਿੱਤਾ, ਸਾਰਾ ਕੁਝ ਦਾਨ ਕਰ ਦਿੱਤਾ, ਆਪਣਾ ਆਪਣਾ ਵੀ ਚਲੋ ਆਪਾਂ ਵੀ ਵਾਰਤਾ, ਪਰ ਚਾਰ ਪੁੱਤਾਂ ਨੂੰ ਵਾਰਨ ਵਾਲਾ ਕੋਈ ਨਹੀਂ ਮਿਲਣਾ, ਕਿਤੇ ਵੀ ਨਹੀਂ ਮਿਲਣਾ। ਜਿਹੜਾ ਆਪਦੇ ਪੁੱਤਾਂ ਨੂੰ ਵਾਰ ਕੇ ਤੇ ਸਾਡੇ ਵਰਗੇ ਜਿਹੜੇ ਕਹਿੰਦੇ ਵੀ ਨਿਰਗੁਣ ਨੇ, ਉਹਨਾਂ ਨੂੰ ਆਪਦਾ ਪੁੱਤ ਬਣਾ ਗਿਆ, ਹਨਾ। ਤੇ ਦੂਸਰੀ ਗੱਲ, ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਵਡਿਆਈ ਕਰਨ ਲੱਗੀਏ ਤਾਂ ਸ਼ਬਦ ਥੋੜੇ ਰਹਿ ਜਾਂਦੇ ਨੇ। ਤੇ ਇਹੋ ਜਿਹਾ ਗੁਰੂ, ਇਹੋ ਜਿਹੜੇ ਆਮ ਆਪਾਂ ਕਹਿ ਦਈਏ ਵੀ ਜਿਹੜੇ ਡੇਰਿਆਂ ਤੇ ਜਾਂਦੇ ਨੇ ਜਾਂ ਕਿਤੇ ਵੀ ਜਾਂਦੇ ਨੇ, ਮੈਂ ਉਹਨਾਂ ਨੂੰ ਕਦੇ ਵੀ ਕੁਛ ਨਹੀਂ ਕਿਹਾ, ਮੈਂ ਉਹਨਾਂ ਤੇ ਤਰਸ ਕਰਦਾ। ਕਾਰਨ ਕੀ ਹੈ ਵੀ ਪੱਕਾ ਗੁਰੂ ਕਰਮਾਂ ਨਾਲ ਮਿਲਦਾ ਹੈ, ਨਸੀਬਾਂ ਨਾਲ ਮਿਲਦਾ। ਜਿਹਦੇ ਕਰਮਾਂ ਦੇ ਵਿੱਚ ਪੱਕਾ ਗੁਰੂ ਹੋਊਗਾ, ਉਹੀ ਪੱਕੇ ਗੁਰੂ ਦੇ ਚਰਨਾਂ ਦੇ ਵਿੱਚ ਝੁਕੂਗਾ। ਤੇ ਉਹਨਾਂ ਦੇ ਉੱਤੇ ਤਰਸ ਹੁੰਦਾ ਵੀ ਉਹਨਾਂ ਨੂੰ ਕੋਈ ਚਰਨਾਂ ਦੇ, ਉਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਹੀਂ ਝੁਕ ਰਹੇ, ਉਹ ਪੱਕਾ ਗੁਰੂ ਨਸੀਬਾਂ ਦੇ ਵਿੱਚ ਨਹੀਂ। ਤੇ ਜਿਹੜਾ ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਉਹ ਕਰਮਾਂ ਵਾਲਿਆਂ ਨੂੰ ਮਿਲਦਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਨੇ ਮਨ ਨੂੰ ਪ੍ਰਭਾਵਿਤ ਕੀਤਾ। ਸਿੱਖੀ ਤੋਂ ਤਾਂ ਕੋਈ ਵੀ ਆ, ਦੁਨੀਆ ਦਾ ਕੋਈ ਵੀ ਇਨਸਾਨ ਹੈ, ਜੇ ਪੂਰਾ ਇਤਿਹਾਸ ਫਰੋਲ ਕੇ ਦੇਖ ਲੂਗਾ, ਹਰ ਇੱਕ ਇਨਸਾਨ ਜਿਹੜਾ ਪੱਥਰ ਦਿਲ ਇਨਸਾਨ ਵੀ ਹੈ ਨਾ, ਉਹ ਵੀ ਪਿਘਲ ਕੇ ਸਿੱਖੀ ਤੋਂ ਪ੍ਰਭਾਵਿਤ ਹੋ ਜਾਏ। ਇਹੋ ਜਿਹੇ ਇਨਸਾਨ ਵੀ ਮਿਲੇ ਨੇ ਵੀ ਤੁਸੀਂ ਛੱਡੋ ਆਪਦਾ ਧਰਮ, ਅੱਛਾ, ਆਹ ਧਰਮ ਛੱਡੋ ਤੇ ਆਪਦੇ ਧਰਮ ਦੇ ਵਿੱਚ ਚਲੇ ਜਾਓ। ਇਹੋ ਜਿਹੇ ਬੰਦੇ, ਅੰਮ੍ਰਿਤਧਾਰੀ ਬੰਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਵੀ ਬਥੇਰੇ। ਦੇਖੋ, ਆਪ ਜੀ ਜਾਣਦੇ ਹੋ ਵੀ ਸਮਾਜ ਦੇ ਵਿੱਚ ਚੰਗਾ ਕੰਮ ਕਰਨ ਵਾਲਿਆਂ ਦੇ ਵਿਰੋਧੀ ਵੀ ਬਥੇਰੇ ਹੁੰਦੇ ਨੇ ਤੇ ਤੇ ਸਪੋਰਟ ਕਰਨ ਵਾਲੇ, ਉਹ ਬਰਾਬਰ ਜਾਂ ਤੁਲਨਾ ਦੇ ਹਿਸਾਬ ਦੇ ਨਾਲ ਚੱਲਦਾ ਰਹਿੰਦਾ। ਤੇ ਕਿਉਂਕਿ ਇਹ ਤਾਂ ਜੁਗਾਂ ਜੁਗੰਤਰਾਂ ਤੋਂ ਚੱਲੀ ਆਈ ਹੈ, ਭਗਤ ਨਾਮਦੇਵ ਜੀ ਵਰਗਿਆਂ ਨਾਲ, ਕਬੀਰ ਮਹਾਰਾਜ ਜੀ ਵਰਗਿਆਂ ਨਾਲ, ਇਹਨਾਂ ਦੇ ਨਾਲ ਹੋਇਆ ਹੀ ਹੈ। ਬਾਕੀ ਕੁਦਰਤੀ ਗੱਲ ਹੈ ਵੀ ਜਿਹੜਾ ਗੁਰੂ ਦੇ ਨਾਲ ਪ੍ਰੇਮ ਕਰਦਾ ਹੁੰਦਾ ਉਹ ਡੋਲਦਾ ਨਹੀਂ, ਉਹਨੂੰ ਆਪਣਾ ਟੀਚੇ ਤਾਂ ਹੀ ਧਿਆਨ ਹੁੰਦਾ, ਆਪਣੇ ਨਿਸ਼ਾਨੇ ਤੇ ਨਿਗਾਹ ਹੁੰਦੀ ਹੈ ਵੀ ਆਪਾਂ ਉਹ ਪੂਰਾ ਕਰਨਾ ਹੈ, ਬਾਕੀ ਤਾਂ ਦੁਨੀਆ ਦਾ ਦਾਰੀ ਤਾਂ ਹੀ ਚੱਲਦਾ ਰਹਿੰਦਾ। ਦੇਖੋ, ਜੇ ਗੁਰੂ ਸਾਹਿਬ ਨੇ ਦਿਨ ਬਣਾਇਆ ਤਾਂ ਰਾਤ ਵੀ ਬਣਾਈ ਹੈ, ਸੁੱਖ ਬਣਾਇਆ ਦੁੱਖ ਬਣਾਇਆ, ਤੇ ਕਾਲਾ ਚਿੱਟਾ ਇਹ ਦੋਨੇ ਧੜਾਬੰਦੀ ਚੱਲਦੀ ਰਹਿਣੀ ਹੈ। ਇਹ ਅੱਜ ਵੀ ਚੱਲੂਗੀ, ਕੱਲ੍ਹ ਨੂੰ ਵੀ ਚੱਲੂਗੀ। ਤੇ ਚੰਗੇ ਤੇ ਮਾੜੇ ਦੀ ਇਹ ਸ੍ਰਿਸ਼ਟੀ ਦੇ ਵਿੱਚ ਰਚਨਾ ਗੁਰੂ ਸਾਹਿਬ ਨੇ ਆਪ ਕੀਤੀ, ਨਿਰਗੁਣ ਸਰਗੁਣ ਨਿਰੰਕਾਰ ਸੁਨ ਸਮਾਧੀ ਆਪ। ਪਰ ਜਿਹੜਾ ਇਹਨਾਂ ਚੀਜ਼ਾਂ ਤੋਂ ਉੱਚੇ ਉੱਠ ਜਾਂਦਾ, ਦੁੱਖ ਤੇ ਸੁੱਖ ਦੇ ਉੱਤੋਂ, ਮਾੜੇ ਤੇ ਚੰਗੇ, ਅਪਮਾਨ ਮਾਨ ਤੋਂ ਉੱਪਰ ਉੱਠ ਜਾਂਦਾ, ਨਹੀਂ ਨਿੰਦਿਆ ਨੇ ਉਸ ਤੋਂ ਜਾਣਕ ਹੈ, ਲੋਭ ਮੋਹ ਮਾਨਾ ਕਹਿੰਦੇ ਨੇ ਨਾ ਗੁਰੂ ਸਾਹਿਬ ਨੌਵੇਂ ਪਾਤਸ਼ਾਹ, ਉਹ ਗੁਰਸਿੱਖ ਕਹਾਉਂਦਾ ਜਿਹੜਾ ਨਿੰਦਿਆ ਤੋਂ ਵੀ ਉੱਪਰ ਉੱਠ ਜਾਵੇ ਤੇ ਜਿਹੜਾ ਕੋਈ ਵਡਿਆਈ ਕਰੇ ਉਹਦੀ ਵੀ ਕੋਈ ਫਰਕ ਨਹੀਂ ਪੈਂਦਾ, ਜੇ ਕੋਈ ਨਿੰਦਿਆ ਕਰੇ ਉਹਦਾ ਵੀ ਕੋਈ ਫਰਕ ਨਹੀਂ ਪੈਂਦਾ, ਉਹ ਪੂਰਨ ਗੁਰਸਿੱਖ ਹੈ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਚਲੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਇਸ ਨੇਮ ਦੇ ਵਿੱਚ ਪੂਰੇ। ਦੇਖੋ ਵੀ ਸਾਡੇ ਸਮਾਜ ਦੇ ਵਿੱਚ ਨਾ ਜਦੋਂ ਗੁਰੂ ਦੀ ਗੱਲ ਆਉਂਦੀ ਹੈ ਉਦੋਂ ਸਾਡੇ ਮਨ ਦੇ ਵਿੱਚ ਤਰਕ ਉਤਰ ਆਉਂਦਾ। ਕੁਝ ਸਮਾਂ ਪਹਿਲਾਂ ਵੀ ਕੋਈ ਕਈ ਵਾਰ ਵਿਚਾਰਵਾਨ ਵੀ ਕੋਈ ਮਿਲ ਜਾਂਦੇ ਨੇ, ਉਹ ਕਹਿੰਦੇ ਨੇ ਵੀ ਇਸ ਤਰ੍ਹਾਂ ਸੋਨਾ ਲਾਉਣ ਦੀ ਕੀ ਲੋੜ ਹੈ ਜਾਂ ਵੀ ਏਦਾਂ ਲਿਖਣ ਦੀ ਕੀ ਲੋੜ ਹੈ। ਭਾਈ ਸਾਹਿਬ ਜੀ, ਜਿਹੜੇ ਗੁਰੂ ਸਾਹਿਬ ਨੇ ਹੱਥੀਂ ਲਿਖਣ ਦੀ ਸੇਵਾ ਦੀ ਗੱਲ ਕੀਤੀ ਹੈ ਉਹ ਕੋਈ ਕਾਰਨ ਹੋਣਾ। ਹੁਣ ਤੁਸੀਂ ਆਪ ਜੀ ਵੇਖਦੇ ਹੋ, ਇਤਿਹਾਸ ਸਾਰਿਆਂ ਨੇ ਪੜ੍ਹਿਆ ਵੀ ਜਦੋਂ ਮੈਨੂੰ ਸਵਾਲ ਵੀ ਕੀਤਾ ਗਿਆ ਵੀ ਜਦੋਂ ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜੇ ਨੇ ਅੰਮ੍ਰਿਤ ਛਕਾਇਆ, ਪੰਜ ਪਿਆਰਿਆਂ ਨੂੰ ਤੰਬੂ ਦੇ ਵਿੱਚ ਛੱਡਿਆ, ਗੁਰੂ ਸਾਹਿਬ ਨੇ ਬੱਕਰਿਆਂ ਦੇ ਸੀਸ ਕਤਲ ਕੀਤੇ ਸੀ ਜਾਂ ਪੰਜ ਪਿਆਰਿਆਂ ਦੇ? ਲਹੂ ਬਾਹਰ ਆਇਆ ਸੀ, ਕਦੇ ਵੀ ਉਹ ਕਿਹਨਾਂ ਦਾ ਸੀਸ ਕਤਲ ਕੀਤਾ ਸੀ? ਫਿਰ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਵੀ ਮੈਨੂੰ ਇੱਕ ਗੱਲ ਦੱਸੋ ਵੀ ਗੁਰੂ ਸਾਹਿਬ ਨੇ ਪਰਦਾ ਕੀਤਾ ਸੀ ਕਿ ਨਹੀਂ ਕੀਤਾ ਸੀ? ਤੰਬੂ ਦੇ ਵਿੱਚ ਬਾੜ ਕੇ ਵਿੱਚ ਪਰਦਾ ਕੀਤਾ ਸੀ ਕਿ ਨਹੀਂ? ਹਾਂ ਕੀਤਾ ਸੀ। ਤੇ ਜੇ ਮੈਂ ਆਖਿਆ ਉਹਨਾਂ ਨੂੰ ਵੀ ਜਿਹੜੀ ਗੱਲ ਤੋਂ ਗੁਰੂ ਨੇ ਪਰਦਾ ਰੱਖ ਲਿਆ ਮੈਂ ਕੌਣ ਹੁੰਨਾ ਦੱਸਣ ਵਾਲਾ, ਹਨਾ ਜੀ? ਜਿਹੜੇ ਗੁਰੂ ਨੇ ਭੇਦ ਰੱਖੇ ਨੇ, ਹੁਣ ਗੁਰੂ ਨੇ ਬਾਣੀ ਲਿਖਣ ਨੂੰ ਕਿਹਾ ਬੇਅੰਤ ਸੋਹੇ ਸੇ ਹੱਥ, ਹਨਾ, ਮਾਰੇ ਕਹਿੰਦੇ ਉਹ ਸੋਹਣੇ ਲੱਗਦੇ ਨੇ ਹੱਥ ਜਿਹੜੇ ਬਾਣੀ ਲਿਖਦੇ ਨੇ। ਹੁਣ ਸਾਡੇ ਕਈ ਵਾਰ ਵਿਚਾਰਵਾਨ ਕਹਿ ਦਿੰਦੇ ਨੇ ਵੀ ਇਦਾਂ ਦੀ ਕੀ ਲੋੜ ਹੈ ਜੀ, ਇਹ ਲੰਮਾ ਸਮਾਂ ਤਾਂ ਸਾਡੇ ਫੋਨਾਂ ਦੇ ਵਿੱਚ ਵੀ ਰਹਿ ਜੂ, ਹਨਾ। ਫੋਨ ਕਿਹੜਾ ਖਰਾਬ ਹੁੰਦੇ, ਫੋਨਾਂ ਦੀ ਜਿਹੜੀ ਉਹ PDF ਬਣੀਆਂ ਜਾਂ ਕੁਛ ਵੀ ਬਣੀਆਂ ਉਹ ਕਿਹੜਾ ਕਦੇ ਮਿਟ ਜਾਣਗੀਆਂ, ਉਹ ਵੀ ਰਹਿਣਗੀਆਂ ਲੰਮਾ ਸਮਾਂ। ਨਹੀਂ ਜੀ, ਫਿਰ ਆਪਾਂ ਵੀ ਮਹਾਰਾਜ ਦੀ ਤਾਂ ਲੋੜ ਹੀ ਨਹੀਂ, ਫਿਰ ਆਪਾਂ ਫੋਨਾਂ ਨੂੰ ਪ੍ਰਕਾਸ਼ ਕਰ ਲਈਏ, ਹਨਾ। ਉਹ ਚੀਜ਼ ਵੱਖਰੀ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਦੇਹ ਹੈ। ਫੋਨਾਂ ਦੇ ਵਿੱਚ PDF ਪਾ ਲਿਓ, ਵੱਖਰੀ ਗੱਲ ਹੈ, ਸੁਖਾਲੀ ਹੈ, ਅਸੀਂ ਵਿੱਚੋਂ ਖੋਲ੍ਹ ਲੈਂਦੇ ਹਾਂ, ਪੜ੍ਹ ਲੈਂਦੇ ਹਾਂ। ਮਹਾਰਾਜ ਦੀ ਕਿਰਪਾ ਕਰਕੇ ਸੰਗਤ ਦੇ ਅੱਗੇ ਬੇਨਤੀ ਹੈ, ਫੋਨਾਂ ਤੋਂ ਪਾਠ ਕਰਨਾ ਛੱਡੋ। ਹਾਂ ਕਰਦੇ ਨੇ, ਠੀਕ ਨੇ, ਪਰ ਜਿਹੜਾ ਪੋਥੀ ਫੜ ਕੇ ਹੱਥ ਦੇ ਵਿੱਚ ਚੌਂਕੜਾ ਮਾਰ ਕੇ ਮਹਾਰਾਜ ਸਾਹਿਬ ਦੀ ਬਾਣੀ ਦਾ ਜਾਪ ਕਰਨ ਦੇ ਵਿੱਚ ਆਨੰਦ ਹੈ, ਉਹ ਫੋਨ ਦੇ ਵਿੱਚ ਨਹੀਂ। ਆਪ ਜੀ ਕਰਕੇ ਵੇਖ ਲਿਓ। ਠੀਕ ਹੈ ਜੀ। ਦੂਸਰੀ ਗੱਲ, ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਨਾ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਉਹਨੂੰ ਗੁਰੂ ਵਾਂਗੂ ਪੂਜਾ ਕਰੋ, ਦੇਹ ਵਾਂਗੂ। ਅੰਗ ਕੱਲਾ ਕੱਲਾ ਅੰਗ ਕਿਹਾ ਕਰੋ, ਪੱਤਰੇ ਨਾ ਕਿਹਾ ਕਰੋ, ਪੰਨਾ ਨਾ ਕਿਹਾ ਕਰੋ। ਇਹ ਸੰਗਤ ਨੂੰ ਬੇਨਤੀ ਹੈ, ਸੰਗਤ ਜੀ ਸਾਡੇ ਹਾਜ਼ਰ ਨਾਜ਼ਰ ਗੁਰੂ ਨੇ, ਜਿੰਨਾ ਸਤਿਕਾਰ ਅਸੀਂ ਗੁਰੂ ਦਾ ਕਰਾਂਗੇ ਜਗਤ ਦੇ ਵਿੱਚ ਓਨਾ ਹੀ ਸਤਿਕਾਰ ਸਾਡਾ ਹੋਵੇਗਾ, ਤੇ ਜਿੰਨਾ ਅਸੀਂ ਸਿੱਖੀ ਨਾਲ ਪਿਆਰ ਕਰਾਂਗੇ ਨਾ, ਓਨਾ ਹੀ ਜਗਤ ਦੇ ਵਿੱਚ ਗੁਰੂ ਸਾਹਿਬ ਸਾਡੀ ਉਪਮਾ ਕਰਵਾ ਕੇ ਜਾਣਗੇ। ਇੱਕ ਗੱਲ ਹੋਰ ਹੈ, ਸਾਡਾ ਸਾਰੇ ਸਿੱਖ ਕੌਮ ਨੇ ਬੁਲਾਇਆ ਵੀ ਸਾਡੇ ਕੌਮ ਦੇ ਜਿਹੜੇ ਬੰਦੇ ਨੇ ਉਹ ਹੋਰ ਪਾਸੇ ਜਾਈ ਜਾਂਦੇ ਨੇ, ਹੋਰ ਪਾਸੇ ਜਾਈ ਜਾਂਦੇ, ਜਾਈ ਜਾਣ ਜੋ ਜਿੱਥੇ ਜਾਂਦਾ ਹੈ, ਪਰ ਮਹਾਰਾਜ ਕਹਿੰਦੇ ਖੁਆਰ ਹੋਏ ਸਭ ਮਿਲ ਗਏ। ਇੱਕ ਦਿਨ ਗੁਰੂ ਦੇ ਚਰਨਾਂ ਦੇ, ਮੈਂ ਆਪ ਹਿੰਦੂ ਫੈਮਿਲੀ ਦੇ ਵਿੱਚ ਪੈਦਾ ਹੋਇਆ ਭਾਈ ਸਾਹਿਬ ਜੀ, ਮੈਂ ਕੁਰਾਨ ਸ਼ਰੀਫ ਵੀ ਪੜ੍ਹਿਆ, ਬਾਈਬਲ ਵੀ ਪੜ੍ਹੀ ਆ, ਗੀਤਾ ਵੀ ਪੜ੍ਹੀ, ਮੈਂ ਪੜ੍ਹਦਾ ਜਿੰਨਾ ਮੈਂ ਪੜ੍ਹਨ ਦਾ ਸ਼ੌਂਕ ਰੱਖਦਾ, ਸਾਰਾ ਕੁਝ ਪੜ੍ਹਿਆ, ਪਰ ਨਿਚੋੜ ਕੱਢ ਕੇ ਦੇਖ ਲਿਆ, ਕਹੋ ਨਾਨਕ ਹੁਣ ਤਤ ਵਿਚਾਰਾ ਬਿਨ ਹਰ ਭਜਨ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਉੱਚਾ ਕੋਈ ਵੀ ਨਹੀਂ ਹੋ ਸਕਦਾ। ਸਤਿਕਾਰਯੋਗ ਨੇ ਸਾਰੇ ਗ੍ਰੰਥ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਵੱਡਾ ਕੋਈ ਵੀ ਨਹੀਂ ਹੋ ਸਕਦਾ। ਜਿਹੜੇ ਸਿੱਖਾਂ ਦੇ ਘਰੇ ਪੈਦਾ ਹੋਏ ਨੇ ਨਾ ਬੱਚੇ, ਮੈਂ ਉਹਨਾਂ ਨੂੰ ਕਹਿਣਾ ਵੀਰਿਓ ਕੇਸ ਨਾ ਕਤਲ ਕਰਾਇਆ ਕਰੋ। ਮੈਂ ਇੱਕ ਹਿੰਦੂ ਹੋ ਕੇ ਕੇਸਾਂ ਦਾ ਮਹੱਤਵ ਜਾਣਦਾ ਸੀਗਾ, ਹਿੰਦੂ ਹੁਣ ਤਾਂ ਹੈ ਸਿੱਖਾਂ, ਪਰ ਮਹੱਤਵ ਜਾਣਦਾ ਵੀ ਕੇਸਾਂ ਦਾ ਕੀ ਮਹੱਤਵ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਕੇਸਾਂ ਕਰਕੇ ਤੱਤੀ ਤਵੀ ਤੇ ਬੈਠੇ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਬੱਚੇ ਦਾ ਕਲੇਜਾ ਕੱਢ ਕੇ ਮੂੰਹ ਦੇ ਵਿੱਚ ਪਵਾਇਆ ਸੀ। ਅਨੇਕਾਂ ਹੀ ਸਿੰਘਾਂ ਸਿੰਘਣੀਆਂ ਨੇ ਕੁਰਬਾਨੀਆਂ ਕੀਤੀਆਂ ਨੇ ਇਹਨਾਂ ਸਿੱਖ ਕੇਸਾਂ ਕਰਕੇ। ਪਿਆਰਿਓ, ਇਹ ਬੇਨਤੀ ਕਬੂਲ ਕਰ ਲਿਓ ਵੀ ਆਪਦੇ ਕੇਸਾਂ ਨੂੰ ਸੰਭਾਲ ਕੇ ਰੱਖੋ, ਸਿੱਖੀ ਬਾਣਾ ਬਾਣੀ ਨਾਲ ਜੁੜ ਕੇ ਰਹੋ ਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਘਾਟਾ ਨਹੀਂ ਹੋਊਗਾ। ਮੈਂ ਆਪ ਲਿਖ ਕੇ ਦੇਣ ਤਿਆਰ। ਜੇ ਕੋਈ ਵੀ ਜਗਤ ਦੇ ਵਿੱਚ ਕਹਿੰਦਾ ਨਾ ਵੀ ਮੈਨੂੰ ਆਹ ਦੁੱਖ ਹੈ, ਇੱਕ ਵਾਰੀ ਗੁਰੂ ਦਾ ਬਣ ਕੇ ਦੇਖੋ ਤੇ ਦੁੱਖ ਦੂਰ ਕਰਨ ਦੀ ਗਰੰਟੀ ਮੈਂ ਦਿੰਨਾ ਵੀ ਹਰੇਕ ਦੁੱਖ ਦੂਰ ਹੋ। ਮੇਰੇ ਆਪਣੇ ਹੋਏ ਨੇ ਭਾਈ ਸਾਹਿਬ, ਮੇਰੇ ਪਿਤਾ ਜੀ ਕੈਂਸਰ ਦੀ ਲਾਸਟ ਸਟੇਜ ਤੋਂ ਠੀਕ ਹੋਏ ਨੇ। ਮੈਂ ਆਪ, ਮੇਰੇ ਸਿਰ ਦੇ ਵਿੱਚ ਇੱਥੇ ਮਾਸ ਹੈ ਨਹੀਂ, ਉਹ ਦੌਰੇ ਪੈਂਦੇ ਹੁੰਦੇ ਸੀ, ਡਾਕਟਰ ਕਹਿੰਦੇ ਮਰ ਜਾਣਾ, ਕਹਿੰਦੇ ਕੇਸ ਕਤਲ ਕਰਨੇ ਪੈਣੇ, ਆਪਰੇਸ਼ਨ ਕਰਾਂਗੇ। ਮੈਂ ਆਖਿਆ ਕੇਸ ਨਹੀਂ ਕਤਲ ਕਰਾਉਣੇ, ਅੱਜ ਦੀ ਅੱਜ, ਕੱਲ ਮਰਦਾ ਅੱਜ ਮਰ ਜਾ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅੱਜ ਬਿਲਕੁਲ ਸਹੀ ਬੈਠਾ, 8 ਸਾਲ ਹੋ ਗਏ ਉਸ ਗੱਲ। ਮੇਰੇ ਪਿਤਾ ਜੀ ਵੀ ਠੀਕ ਨੇ, ਲਾਸਟ ਸਟੇਜ ਤੋਂ ਕੋਈ ਵੀ ਬਚਦਾ ਨਹੀਂ। ਪਿਆਰਿਓ, ਇੱਕ ਵਾਰੀ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਦੇਖੋ, ਸਾਰੀ ਦੀ ਸਾਰੀ ਕਿਰਪਾ ਉਸੇ ਦੀ ਵਰਤਨ ਹੋ ਗਈ। ਉਹ ਚਿੰਤਾ ਕਰਨ ਵਾਲਾ ਉਹ ਹੈ। ਚਿੰਤਾ ਇੱਕ ਹੀ ਕਰ ਸਕਦਾ ਜਾਂ ਆਪਾਂ ਕਰ ਸਕਦੇ ਹਾਂ। ਜਦੋਂ ਉਹ ਆਪਣੀ ਚਿੰਤਾ ਕੀਤਿਆਂ ਆਪਾਂ ਗੋਲੀਆਂ ਲਵਾਂਗੇ, ਦਵਾਈਆਂ ਦੇ ਹੋ ਜਾਂਗੇ, ਜੇ ਉਹ ਚਿੰਤਾ ਕਰੂਗਾ ਤਾਂ ਉਹਨੇ ਸਾਰਾ ਕੁਝ ਕਰਦਾ। ਤੇ ਕਿਰਪਾ ਕਰਕੇ ਸੰਗਤ ਅੱਗੇ ਬੇਨਤੀ ਹੈ, ਗੁਰੂ ਨਾਲ ਜੁੜੋ, ਬਾਣੀ ਬਾਣੀ ਨਾਲ ਜੁੜੋ।